ਆਈ ਕਨਸੈਪਟ ਸਟੋਰ ਦੇ ਅੰਦਰ ਜਿੱਥੇ ਕਿ ਰੌਣਕਾਂ ਲੱਗੀਆਂ ਹੋਈਆਂ ਅੱਜ ਆਈਫੋਨ ਸੋਲਾਂ ਨੂੰ ਲੈ ਕੇ। ਹਰ ਕਿਸੇ ਨੂੰ ਸੀ ਕਿ ਉਹਦੇ ਹੱਥ 'ਚ ਇਹ ਫੋਨ ਆਵੇ, ਕਈਆਂ ਨੇ ਪ੍ਰੀ ਬੁਕਿੰਗ ਵੀ ਕਰ ਲਈ ਸੀ। ਇੱਕ ਵਾਰੀ ਰੌਣਕਾਂ ਦਿਖਾ ਦਿੰਦੇ ਆ ਸਟੋਰ ਦੇ ਅੰਦਰ, ਹਰ ਕੋਈ ਹੈ ਜਿਹੜਾ ਆਈਫੋਨ ਸੋਲਾਂ ਉਹ ਲੈਣ ਦੇ ਲਈ ਪਹੁੰਚ ਰਿਹਾ। ਖਾਸ ਕਰਕੇ ਅੱਜ ਉਹ ਕਸਟਮਰ ਜ਼ਿਆਦਾ ਪਹੁੰਚ ਰਹੇ ਜਿਨ੍ਹਾਂ ਨੇ ਪਹਿਲਾਂ ਹੀ ਬੁੱਕ ਕਰਾਇਆ ਹੋਇਆ ਸੀ, ਜਿਨ੍ਹਾਂ ਨੂੰ ਸ਼ਾਇਦ ਰਾਤ ਨੂੰ ਨੀਂਦ ਵੀ ਨਹੀਂ ਆਈ ਹੋਵੇਗੀ ਸੋਚ ਕੇ ਕਿ ਸਵੇਰੇ ਉਹਨਾਂ ਹੱਥੋਂ ਫੋਨ ਆ ਜਾਵੇਗਾ ਜਿਹੜਾ ਕਿ ਦੁਨੀਆ ਭਰ ਦੇ ਵਿੱਚ ਹਜੇ ਇੰਟਰੋਡਿਊਸ ਹੋਇਆ, ਹਜੇ ਆਈ ਆ। ਕਿਉਂਕਿ ਆਈਫੋਨ ਨੂੰ ਵਰਤਣ ਵਾਲੇ ਲੋਕ ਜਿਹੜੇ ਉਹ ਕ੍ਰੇਜ਼ੀ ਹੁੰਦੇ ਨੇ, ਲਗਾਤਾਰ ਉਹਨਾਂ ਨੂੰ ਇਹ ਹੁੰਦਾ ਕਿ ਆਈਫੋਨ ਹੀ ਜਿਹੜਾ ਉਹ ਲਿਆ ਜਾਵੇ, ਆਈਫੋਨ ਹੀ ਜਿਹੜਾ ਵਰਤਿਆ ਜਾਵੇ। ਸੋ ਉਸ ਨੂੰ ਲੈ ਕੇ ਅੱਜ ਜਿਹੜਾ ਆ ਸਟੋਰ ਦੇ ਅੰਦਰ ਲੰਬੀਆਂ ਲਾਈਨਾਂ ਵੀ ਨਜ਼ਰ ਆਈਆਂ ਤੇ ਉੱਥੇ ਹੀ ਹਰ ਕੋਈ ਜਿਹੜਾ ਆ ਉਹ ਬਾਏ ਕਰਨ ਦੇ ਲਈ ਇੱਥੇ ਪਹੁੰਚ ਰਿਹਾ ਆ। ਸੋ ਇਹ ਸਟੋਰ ਦੇ ਅੰਦਰ ਆਓ ਲੋਕਾਂ ਨਾਲ ਜਿਹੜੇ ਇੱਥੇ ਪਹੁੰਚ ਰਹੇ ਨੇ ਉਹਨਾਂ ਨਾਲ ਵੀ ਜਿਹੜੀ ਆ ਉਹ ਗੱਲਬਾਤ ਕਰ ਲੈਂਦੇ ਆ। ਪਹਿਲਾਂ ਕਸਟਮਰ ਤੋਂ ਰਿਵਿਊ ਜਾਣਦੇ ਆ ਆਈਫੋਨ ਸੋਲਾਂ ਦਾ ਤੇ ਫੇਰ ਗੱਲ ਕਰਾਂਗੇ ਇੱਥੇ ਸਟੋਰ ਦੇ ਹੈੱਡ ਦੇ ਨਾਲ, ਉਹ ਕੀ ਕਹਿੰਦੇ ਨੇ ਆਈਫੋਨ ਸੋਲਾਂ ਨੂੰ ਲੈ ਕੇ, ਕੀ ਖਾਸ ਆਇਆ, ਕੀ ਫੀਚਰ ਅਲੱਗ ਨੇ, ਕਿਉਂ ਲੋਕ ਇਹਦੇ ਵੱਲ ਅਟਰੈਕਟ ਹੋ ਰਹੇ ਨੇ।
फ़ोन के पैनल के ऊपर पिक्चर्स, तो मुझे पिक्चर्स खींचने का बहुत शौक है एंड फ़ोन का पैनल फीचर जो है मुझे अच्छा लगा है। So like we don't have to like zoom on the screen, but अब इस पे हम ऐसे ओपन करके we can do it, तो वो बहुत प्यारा फीचर लगा। मैंने साल ही वेट किया मैंने, और क्या, मतलब ऑलमोस्ट फोर इयर्स बाद मैं फ़ोन चेंज कर रही हूँ, सो चार साल मैंने वेट किया, समझ लो। <laughs> बट येस, अभी टू वीक्स पहले मैंने बुक करा लिया था, वन वीक पहले जब आया था ना, एप्पल पे लॉन्च हुआ था, तब मैंने बुक करा लिया था।
ਬਹੁਤ ਵਧੀਆ ਲੱਗ ਰਿਹਾ ਸਰ। ਵੀਹ ਸੈਕਟਰ ਆਏ ਹਾਂ, ਸਟੋਰ ਤੋਂ ਆਏ ਹਾਂ। ਪਿਛਲੀ ਵਾਰ ਵੀ ਚਾਰ ਸਾਲ ਪਹਿਲਾਂ ਇਹੀ ਸਟੋਰ ਤੋਂ ਲਿੱਤਾ ਸੀ ਫੋਨ ਤੇ ਹੁਣ ਦੁਬਾਰਾ ਆਏ ਹਾਂ। Very good service by the store, ਬਹੁਤ ਵਧੀਆ staff we and everyone is very nice, so ਬਹੁਤ ਵਧੀਆ ਲੱਗ ਰਿਹਾ। ਆਈਫੋਨ ਸਰ ਬੈਸਟ ਫੋਨ ਹੈ ਵਰਲਡ ਦਾ। ਸਾਰਿਆਂ ਨੂੰ ਵੇਟ ਰਹਿੰਦੀ ਹੈ, ਪੂਰਾ ਸਾਲ ਸਾਲ ਵੇਟ ਕਰਦੇ ਲੋਕੀ ਵੀ ਇਸ ਦਿਨ ਤੇ ਲਾਂਚ ਹੋਏਗਾ, ਲਵਾਂਗੇ। ਐਂਡ ਫੀਚਰਸ ਬਹੁਤ ਵਧੀਆ ਰਹਿੰਦੇ ਫੋਨ ਦੇ, ਸੋ ਬਹੁਤ ਵਧੀਆ ਲੱਗ ਰਿਹਾ ਫੋਨ।
ਆਈਫੋਨ ਭਾਜੀ, ਮੈਨੂੰ ਹਰ ਸਾਲ ਮੈਂ ਨਵਾਂ ਫੋਨ ਹੀ ਲੈਂਦਾ। ਜਦ ਵੀ ਆਈਫੋਨ ਆਉਂਦਾ, ਵੈਰੀ ਮੱਚ ਐਕਸਾਈਟਿਡ, ਕਿਉਂਕਿ ਹਮੇਸ਼ਾ ਕੁਛ ਨਾ ਕੁਛ ਨਵਾਂ ਕੱਢਦੇ ਆ। ਹੁਣ ਇਸ ਵਾਰੀ ਵੀ ਇਹਨਾਂ ਨੇ ਮੈਨੂੰ ਪਹਿਲਾ ਫੋਨ ਦਿੱਤਾ ਤੇ ਸਵੇਰ ਦਾ ਕੱਲ ਸ਼ਾਮ ਦੀ ਐਕਸਾਈਟਮੈਂਟ ਹੋਈ ਹੋਈ ਸੀ ਕਦ ਆਏਗਾ, ਕਦ ਆਏਗਾ। ਤੇ ਆਈਫੋਨ ਦੀ ਮਤਲਬ ਕਿ ਕੁਆਲਿਟੀ ਵਾਈਜ਼ ਤੇ ਕੈਮਰਾ ਵਾਈਜ਼ ਇਹਨੂੰ ਯੂਜ਼ ਕਰਨ ਤੇ ਹੀ ਪਤਾ ਚੱਲਦਾ ਕਿ ਕੀ ਚੀਜ਼ ਹੈ। ਮਤਲਬ I was very much excited ਤੇ now have got it and I'm very much happy and looking forward to use it.
ਹਾਂ, ਮੇਰਾ ਨਾਮ ਦਿਵਾਕਰ ਹੈ। ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ। ਕਾਫੀ ਟਾਈਮ ਤੋਂ ਵੇਟ ਕਰ ਰਹੇ ਸੀਗੇ ਫੋਨ ਦਾ। ਮੈਂ ਵੈਸੇ ਆਲਰੇਡੀ ਆਈਫੋਨ ਯੂਜ਼ਰ ਹੀ ਹੈਗਾ, ਬਟ ਇਹ ਹੈ ਕਿ ਚਲੋ ਹਰ ਸਾਲ ਕੋਈ ਨਵੀਂ ਚੀਜ਼ ਆਉਂਦੀ ਹੈ, ਕੋਈ ਨਵੀਂ ਅਪਡੇਸ਼ਨ ਹੁੰਦੀ ਹੈ ਤੇ ਉਹਦੇ ਬਾਰੇ ਇਹ ਪਤਾ ਸੀਗਾ ਕਿ ਇਸ ਬਾਰੇ ਕੁਝ ਚੇਂਜ ਕਰ ਰਿਹਾ ਹੈ, ਕੈਮਰਾ ਚੇਂਜਸ ਹੋਏ ਹੈ, ਬਟਨ ਆਇਆ ਹੈ, ਤੇ ਬਸ ਉਹੀ ਕਿਉਰਿਓਸਿਟੀ ਸੀਗੀ ਤੇ ਅੱਜ ਮਿਲ ਗਿਆ ਹੈ ਤਾਂ ਅੱਛਾ ਲੱਗ ਰਿਹਾ ਹੈ।
हाँ जी, अभी खरीदा हुआ है। हाँ जी, पहली बार ले रही हूँ, स्विच कर रही हूँ आईफोन में।
पहले कौन सा?
पहले तो मेरा वन प्लस था, अभी मैंने आईफोन लिया लिया हुआ है।
तो आज ही
आज ही आज ही लिया हुआ है, आज ही प्री बुकिंग कराई थी। हाँ जी, हाँ जी।
कैसा लग रहा है फोन को?
अभी तो चला के पता चलेगा, फर्स्ट टाइम यूज कर रही हूँ तो।
लुक से कैसा?
लुक से बहुत अच्छा है।
ਭਾਜੀ, ਆ ਸੋਲਾਂ ਪ੍ਰੋ ਮੈਕਸ ਲਿੱਤਾ ਜੀ, ਪਹਿਲਾਂ ਬੁੱਕ ਕਰਾ ਦਿੱਤਾ ਸੀਗਾ ਤੇ ਮਿਲ ਗਿਆ ਟਾਈਮ ਨਾਲ। ਹਰ ਵਾਰ ਇੱਥੋਂ ਹੀ ਲੈਂਦੇ ਅਸੀਂ, ਆਈ ਕਨਸੈਪਟ ਤੋਂ ਹੀ, ਤੇ ਬਹੁਤ ਖੁਸ਼ੀ ਹੋ ਰਹੀ ਵੀ ਹਾਂ, ਟਾਈਮ ਨਾਲ ਮਿਲ ਗਿਆ।
ਆਈਫੋਨ ਬਾਰੇ ਕੀ ਕੀ ਅਲੱਗ ਲੱਗਦਾ, ਕਿਉਂ ਇਹਨੂੰ ਬਾਈ ਕਰਦੇ?
ਬਸ ਆਈਫੋਨ ਦੀ ਐਂ ਵੀ ਸਿਕਿਉਰਿਟੀ ਹੋ ਗਈ, ਆਪਣਾ ਨਵੇਂ ਨਵੇਂ ਫੀਚਰ ਜਿਵੇਂ ਹੁਣ ਇਹ ਦਿੰਦੇ ਰਹਿੰਦੇ, ਚਿਪ ਸੈੱਟ, ਪਰਫਾਰਮੈਂਸ ਜ਼ਿਆਦਾ ਵਧੀਆ ਇਹਦੀ ਬਾਕੀ ਫੋਨਾਂ ਨਾਲੋਂ, ਤਾਂ ਕਰਕੇ
ਕਿਵੇਂ ਲੱਗਿਆ ਨਵਾਂ ਆਈਫੋਨ ਸੋਲਾਂ?
ਬਹੁਤ ਵਧੀਆ ਲੱਗਿਆ ਜੀ।
ਲੋਕਾਂ ਨਾਲ ਤਾਂ ਗੱਲ ਕਰ ਰਹੇ ਹਾਂ ਤੇ ਹੁਣ ਵਾਰੀ ਹੈ ਫੋਨ ਬਾਰੇ ਚੰਗਾ ਜਾਣਨ ਦੀ ਵੀ ਫੋਨ ਹੈ ਕੀ ਹੈ। ਸਭ ਤੋਂ ਪਹਿਲਾਂ ਕਲਰ ਦਿਖਾਉਨੇ ਆ, ਫੋਨ ਦਿਖਾਉਨੇ ਆ। ਸੋਲਾਂ ਇੱਥੇ ਡਿਸਪਲੇ 'ਚ ਲੱਗੇ ਹੋਏ ਨੇ ਜਿਹੜੇ ਆਈਫੋਨ ਨੇ। ਆ ਦੇਖ ਸਕਦੇ ਹੋ ਕਿ ਇਹਦਾ ਆ ਅਲੱਗ-ਅਲੱਗ ਕਲਰ ਦੇ ਫੋਨ ਨੇ। ਬਲੂ ਕਲਰ ਬਹੁਤ ਹੀ ਜ਼ਿਆਦਾ ਜਿਹੜਾ ਅਟਰੈਕਟਿਵ ਹੈਗਾ ਆ। ਇਸ ਦੇ ਨਾਲ ਅ, ਜਿਹੜਾ ਆ ਇਸ ਇਹ ਖਾਸ ਕਰਕੇ ਕੁੜੀਆਂ ਦੇ ਲਈ ਅਟਰੈਕਟਿਵ ਫੋਨ ਹੈਗਾ ਆ, ਕੁੜੀਆਂ ਲਈ, ਉਹਨਾਂ ਨੂੰ ਲੁਭਾਉਣ ਦੇ ਲਈ ਇਹ ਲੱਗਿਆ ਹੋਇਆ। ਵੱਖ-ਵੱਖ ਪ੍ਰਾਈਸਿਸ, ਵੱਖ-ਵੱਖ ਅ, ਜਿਹੜੇ ਨੇ ਸੀਰੀਜ਼ ਹੈ, ਕੋਈ ਪ੍ਰੋ ਹੈ, ਕੋਈ ਪ੍ਰੋ ਮੈਕਸ ਹੈ, ਕੋਈ ਸਿੰਪਲ ਹੈ। ਹਰ ਇੱਕ ਜਿਹੜਾ ਇੱਥੇ ਸਟੋਰ ਦੇ ਵਿੱਚ ਡਿਸਪਲੇ ਕਰ ਦਿੱਤਾ ਗਿਆ ਫੋਨ ਨੂੰ ਤਾਂ ਕਿ ਲੋਕ ਆਉਣ ਤੇ ਇਸ ਫੋਨ ਨੂੰ ਦੇਖਣ। ਬੈਕ ਲੁੱਕ ਵੀ ਤੁਹਾਨੂੰ ਦਿਖਾ ਰਹੇ ਹਾਂ ਤੇ ਇੱਥੋਂ ਫਰੰਟ ਲੁੱਕ ਵੀ ਤੁਹਾਨੂੰ ਦਿਖਾ ਰਹੇ ਹਾਂ। ਇਹ ਹੈ ਆਈਫੋਨ ਸੋਲਾਂ ਜਿਹੜਾ ਆਪਣੇ ਵੱਲ ਬੰਦੇ ਨੂੰ ਖਿੱਚਦਾ। ਆਈਫੋਨ ਜਿਹੜਾ ਮੈਕਸ ਪ੍ਰੋ ਹੈ, ਇਹ ਪ੍ਰੋ ਮੈਕਸ ਹੈ, ਇਹ ਪ੍ਰੋ ਹੈ ਤੇ ਇਹ ਪਲੱਸ ਹੈ ਤੇ ਇਹ ਆ ਆਈਫੋਨ ਸੋਲਾਂ, ਜਿਹੜਾ ਕਿ ਵੱਖ-ਵੱਖ ਕੀਮਤ ਦੇ ਵਿੱਚ ਸਟੋਰ ਦੇ ਵਿੱਚ ਅਵੇਲੇਬਲ ਹੈਗਾ ਆ। ਬਹੁਤ ਸਾਰੇ ਲੋਕ ਇਸ ਵੱਲ ਅਟਰੈਕਟ ਜਿਹੜੇ ਹੋ ਰਹੇ ਨੇ। ਸਾਡੇ ਨਾਲ ਇਸ ਸਮੇਂ ਗੌਰਵ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਸਟੋਰ ਤੋਂ। ਗੌਰਵ ਜੀ, ਕਿਵੇਂ ਲੱਗ ਰਿਹਾ ਅੱਜ? ਸਤਿ ਸ਼੍ਰੀ ਅਕਾਲ, ਤੇ ਸਭ ਤੋਂ ਪਹਿਲਾਂ ਤੁਹਾਡੇ ਕੋਲ ਜਿਹੜਾ ਆਈਫੋਨ ਪਹੁੰਚਿਆ Chandigarh?
Sir, we are more excited about the phone ਕਿ ਹੁਣੇ ਨਏ ਫੋਨ ਆਏ ਹੈ ਮੇਰੇ ਕੋਲ, ਜਿੱਦਾਂ ਸੋਲਾਂ ਪ੍ਰੋ, ਸੋਲਾਂ ਪ੍ਰੋ ਮੈਕਸ ਤੇ ਸੋਲਾਂ, ਸੋਲਾਂ plus with the beautiful camera feature as well as the colors of the phones. So people are very excited for the phones. As usual, जैसे हर साल होता है कि फोन में एक्साइटमेंट रहती है, तो सेम वही कंसर्न है हमारे साथ, सेम वही चीजें हैं कि people are still waiting for the new phone कि मुझे ये फोन सेम डे पे चाहिए, एक्साइटमेंट फर्स्ट डे की है। तो हम लोग भी कर रहे हैं थोड़ा सा कि फोन मिल जाए, जितने जल्दी मिल जाए फोन, तो वो है। बेस्ट पार्ट इस बार ये निकाला है कि इन टर्म ऑफ साइजेस थोड़ा सा अच्छा किया है, six point three inches and six point nine inches पे साइजेस आ गए हैं।
साथ साथ में
अ, साथ साथ मैं आपको फोन दिखा देता हूँ। जो मेरा फेवरेट कलर है इस बार, वो desert titanium, one of the best.
ਥੋੜਾ ਨਜ਼ਦੀਕ ਤੋਂ ਨਜ਼ਦੀਕ ਤੋਂ ਜ਼ਰੂਰ ਇਹਨਾਂ ਨੂੰ ਨਾਲ ਨਾਲ ਦਿਖਾਉਂਦੇ ਰਹੋ ਕੀ ਹੈ ਅੱਗੇ ਜੀ।
Seriously, this color is very beautiful and ਇਸ ਬਾਰ ਇਹ ਨਇਆ ਕਲਰ ਆਇਆ ਹੈ, ਤਾਂ ਇਹ ਕਲਰ ਬਹੁਤ ਪਿਆਰਾ ਕਲਰ ਹੈ। ਮਤਲਬ ਇਦਾਂ ਦਾ ਕਲਰ ਹੈ ਕਿ ਮਤਲਬ ਤੁਸੀਂ ਦੇਖਦੇ ਹੋ ਬਾਕਸ ਦੇ ਨਾਲ ਹੀ ਤੁਹਾਨੂੰ ਹੋਏਗਾ ਕਿ ਇਸ਼ਕ ਹੀ ਹੋ ਗਿਆ ਕਲਰ ਦੇ ਨਾਲ ਨਾ, ਇਦਾਂ ਦਾ ਕਲਰ ਹੈ। ਅਹ ਜਿੱਦਾਂ ਔਰ ਔਰ ਜਿੱਦਾਂ ਮੈਂ ਤੁਹਾਨੂੰ ਇੱਕ ਕਲਰ ਹੋਰ ਦੱਸਦਾ ਹਾਂ, ਨੈਚੁਰਲ ਟਾਈਟੇਨੀਅਮ, ਇਹ ਕਲਰ ਵੀ ਮੇਰਾ ਕਲਰ ਬੈਸਟ ਕਲਰ ਵਿਕ ਰਿਹਾ। ਲਾਸਟ ਈਅਰ we on demand ਚ ਸੀਗਾ, ਇਸ ਸਾਲ ਵੀ ਔਨ ਡਿਮਾਂਡ ਹੈ। ਇਹ ਇਦਾਂ ਦੇ ਕਲਰ ਹੈ, ਤੁਹਾਨੂੰ ਲੱਗਦਾ ਹੈ ਕਿ ਗ੍ਰੇਸ ਹੈ। ਪਲੱਸ ਬੈਸਟ ਪਾਰਟ, ਇਹਦੇ ਚਾਰਜਰ ਨਾਲ ਟਾਈਪ ਸੀ ਕਨੈਕਟਰ ਆ ਗਿਆ, ਟਾਈਪ ਸੀ ਕਨੈਕਟਰ ਤਾਂ ਬਹੁਤ ਯੂਜ਼ਡ ਹੋ ਰਿਹਾ ਅੱਜ ਕੱਲ। ਅੱਜ ਕੱਲ ਜਿੱਦਾਂ ਜਨਰੇਸ਼ਨ ਚੇਂਜ ਹੋ ਰਹੀ ਹੈ, ਤਾਂ ਟਾਈਪ ਸੀ ਆ ਗਏ ਇਹਦੇ ਨਾਲ, ਤਾਂ ਮੋਰ ਕਨਵੀਨੀਅੰਟ ਹੈ। ਹੁਣ ਚਾਰਜਰ ਅਲੱਗ ਕੈਰੀ ਕਰਨਾ, ਇਹ ਕਰਨਾ, ਉਹ ਥੋੜਾ ਜਿਹਾ ਸੋਲੂਸ਼ਨ ਆ ਗਿਆ। ਬੈਸਟ ਪਾਰਟ ਇਹ ਹੈ ਇਹਦੇ ਵਿੱਚ। ਤੇ ਨਾਲੇ ਹੋਰ ਫੋਨ ਵਾਸਤੇ ਮੈਂ ਤੁਹਾਨੂੰ ਦੱਸ ਦਿੰਦਾ ਹਾਂ, ਇਹ ਸੋਲਾਂ ਪਲੱਸ ਹੈ। ਸੋਲਾਂ ਪਲੱਸ ਦੇ ਵਿੱਚ ਇਹ ਤੁਹਾਡਾ ਪਿੰਕ ਕਲਰ, ਜਿਹੜੇ ਕਈ ਸਿਸਟਰਸ ਹੁੰਦੇ ਆ, ਉਹਨਾਂ ਨੂੰ ਪਿੰਕ ਕਲਰ ਪਸੰਦ ਆਉਂਦਾ ਹੈ ਸਪੈਸੀਫਿਕਲੀ, ਤਾਂ ਪਿੰਕ ਕਲਰ ਉਹਨਾਂ ਦੇ ਲਈ ਹੈ, ਤਾਂ ਉਹ ਵੀ ਲੈ ਸਕਦੇ ਆ। ਤੇ ਨਾਲੇ ਇਹ ਨਇਆ ਕਲਰ ਹੈ, ਐਕੁਆਮਰੀਨ ਕਲਰ। ਇਹ ਬਲੂ ਕਲਰ में amazing colour, aquamarine colour with the amazing finishing. And best part, ਇਸ ਵਾਰ ਕੈਮਰੇ ਦਾ ਪੋਰਸ਼ਨ ਜਿਹੜਾ ਤੁਸੀਂ ਦੇਖੋਗੇ ਨਾ, ਮੈਂ ਤੁਹਾਨੂੰ ਇੱਕ ਵਾਰ ਦਿਖਾਉਂਦਾ ਹਾਂ। ਇਹਦੇ ਵਿੱਚ ਫੋਨ ਦੇ ਵਿੱਚ ਜੇ ਤੁਸੀਂ ਅਹ, ਨੇੜੇ ਆ ਕੇ ਦੇਖੋਗੇ ਤਾਂ ਤੁਹਾਨੂੰ ਦਿਖੂਗਾ ਕਿ ਕੈਮਰੇ ਦਾ ਫੀਚਰ ਦੇ ਨਾਲ ਬਟਨ ਵੀ ਦੇਤਾ ਕਿ ਤੁਸੀਂ ਐਡਜਸਟ ਆਪਣੇ ਹਿਸਾਬ ਨਾਲ ਕਰ ਸਕਦੇ ਹੋ, ਆਪਣੇ ਹਿਸਾਬ ਨਾਲ ਐਡਜਸਟ ਕਰ ਸਕਦੇ ਹੋ ਕਿੱਥੇ ਤੁਹਾਨੂੰ ਕਿੱਥੇ ਤੁਹਾਨੂੰ ਐਡਜਸਟ ਕਰਨਾ ਹੈ। ਤਾਂ ਫੋਟੋਜ਼ ਦੇ ਲਈ ਨੋ ਨੀਡ ਟੂ ਵਰੀ ਕਿ ਪਹਿਲਾਂ ਆਪਾਂ ਇ- ਇੱਥੇ ਕਲਿੱਕ ਕਰਨਾ ਸੀਗਾ, ਉੱਥੇ ਕਲਿੱਕ ਕਨੈਕਟ ਕਰਨਾ ਸੀਗਾ, ਤਾਂ ਹੁਣ ਸਿੱਧਾ ਡਾਇਰੈਕਟ ਕਨੈਕਟ ਕਰਕੇ ਤੁਸੀਂ ਫੋਟੋ ਕਲਿੱਕ ਕਰ ਸਕਦੇ ਹੋ। ਫੋਟੋ ਦੀ ਕਲੈਰਿਟੀ ਤੁਸੀਂ ਦੇਖ ਸਕਦੇ ਹੋ, ਨਾਲੇ ਤੁਹਾਡੀ ਵੀਡੀਓ ਸ਼ੁਰੂ ਹੋਗੀ। ਤੋ it's it's a very ease of use product now, so
ਸੋ ਕਿਵੇਂ ਬਹੁਤ ਸਾਰੇ ਕਸਟਮਰ ਸਵੇਰ ਤੋਂ ਆ ਰਹੇ ਹੋਣੇ, ਪ੍ਰੀ ਬੁਕਿੰਗ ਹੋਣੀ ਹੈ, ਕਿਵੇਂ ਅੱਜ ਦਾ ਰੁਝਾਨ ਲੱਗ ਰਿਹਾ?
ਤੁਸੀਂ ਬਿਲੀਵ ਨਹੀਂ ਕਰੋਗੇ, ਆਪਾਂ ਸਵੇਰੇ ਛੇ ਛੇ o'clock ਤੋਂ ਮਾਰਨਿੰਗ ਤੋਂ ਸਟੋਰ ਹੈਗੇ ਆ, ਤਾਂ ਛੇ o'clock ਤੋਂ ਕਸਟਮਰ ਦੀ ਕਾਲਸ ਆਣੀ ਸ਼ੁਰੂ ਹੋ ਗਈ ਹੈ ਸਾਨੂੰ ਕਿ ਪ੍ਰੋਡਕਟ ਚਾਹੀਦਾ। ਮਤਲਬ ਛੇ o'clock ਇਦਾਂ ਦਾ ਐਕਸਪੀਰੀਅੰਸ ਹੁੰਦਾ ਕਿ ਸਵੇਰੇ ਲੋਕੀ ਸੋਚਦੇ ਕਿ ਚਲੋ ਉੱਠਦੇ ਹਾਂ ਆਪਾਂ, ਹਨਾ, ਕੁਝ ਕੰਮ ਕਰਦੇ ਹਾਂ, ਐਕਸਰਸਾਈਜ਼ ਕਰਦੇ ਹਾਂ ਅੱਜ ਕੱਲ ਤਾਂ, ਬਟ ਆਪਾਂ ਨੂੰ ਫੋਨ ਦੇ ਲਈ ਕਾਲ ਆ ਰਿਹਾ ਕਿ ਫੋਨ ਚਾਹੀਦਾ, ਸਵੇਰੇ ਅੱਠ ਵਜੇ ਫੋਨ ਚਾਹੀਦਾ ਪਹਿਲਾਂ, ਔਰ ਉਸ ਤੋਂ ਹੀ ਰਸ਼ ਹੋਣਾ ਸ਼ੁਰੂ ਹੋ ਗਿਆ ਸੀਗਾ। ਹੁਣ ਥੋੜਾ ਜਿਹਾ ਆਇਆ, ਫਿਰ ਥੋੜਾ ਜਿਹਾ ਰਸ਼ ਆਏਗਾ, ਫਿਰ ਰਸ਼ ਆਏਗਾ, ਸ਼ਾਮ ਤੱਕ ਇਦਾਂ ਹੀ ਚੱਲਣਾ ਅੱਜ। ਅੱਜ
ਕਿੰਨੇ ਕਿੰਨੇ ਕੁ ਫੋਨ ਅੱਜ ਦਿਹਾੜੀ ਚ ਪੂਰੇ ਵੇਚਣ ਦੀ ਉਮੀਦ ਲੱਗਦੀ ਹੈ?
ਸਰ, ਇਹ ਚੀਜ਼ਾਂ ਕੌਨਫੀਡੈਂਸ਼ੀਅਲ ਹੁੰਦੀ ਹੈ, ਤਾਂ ਮੈਂ ਬਸ ਇੱਕ number of amount very good ਰਹਿੰਦਾ, ਮਤਲਬ ਵੈਰੀ ਗੁੱਡ। ਮਤਲਬ
ਕੀ ਕਹੋਗੇ, ਐਡਵਾਈਸ ਕਰੋਗੇ? ਬਹੁਤ ਸਾਰੇ ਲਵਰ ਨੇ ਜਿਹੜੇ ਆਈਫੋਨ ਦੇ ਸੋਲਾਂ ਹਜੇ ਉਹਨਾਂ ਨੇ ਦੇਖਿਆ ਵੀ, ਉਹਨਾਂ ਲਈ ਕੀ ਐਡਵਾਈਸ ਕਰੋ, ਕੀ ਕਹੋਗੇ?
ਉਹਨਾਂ ਦੇ ਲਈ ਮੈਂ ਇਹ ਐਡਵਾਈਸ ਕਰੂੰਗਾ ਕਿ ਇੱਕ ਮੇਰੇ ਕੋਲ ਹਜੇ ਆਈ ਕਨਸੈਪਟ ਸੈਕਟਰ ਵੀਹ C, we have two stores, I Concept Sector twenty C and Phase seven Mohali. ਤਾਂ ਸਾਡੇ ਕੋਲ ਆਫਰ ਅੱਛੇ ਹੈ ਇਸ ਵਾਰ। ਇਸ ਵਾਰ ਆਪਾਂ ਐਪਲ ਕੇਅਰ ਤੇ ਡਿਸਕਾਊਂਟ ਡਾਲ ਰਹੇ, ਸੋਲਾਂ ਪਰਸੈਂਟ ਆਫ ਦੇ ਆ ਆਪਾਂ ਐਂਡ ਬਾਈ ਬੈਕ ਦੇ ਰਹੇ ਹਾਂ। ਪੁਰਾਣਾ ਫੋਨ ਲੈ ਕੇ ਆਓ, ਵੈਲਿਊ ਦਵਾਂਗੇ ਉਹਦੀ, ਤੇ ਵੈਲਿਊ ਦੇ ਨਾਲ ਐਕਸਚੇਂਜ ਬੋਨਸ ਵੀ ਦਵਾਂਗੇ ਨਾਲ, ਤੇ ਨਾਲੇ ਇਹਦੇ ਨਾਲ ਆਪਾਂ ਅ, ਤੁਹਾਨੂੰ ਐਕਸੈਸਰੀਜ਼ ਤੇ ਡਿਸਕਾਊਂਟ ਦੇ ਰਹੇ ਹਾਂ। ਤਾਂ ਤੁਸੀਂ ਇੱਕ ਵਾਰ ਸਟੋਰ ਵਿਜ਼ਿਟ ਕਰੋ ਐਕਸਪੀਰੀਅੰਸ ਵਾਸਤੇ, because ਇਹ ਇਹ ਜਿਹੜਾ ਸਟੋਰ ਹੈ ਉਹ ਹਾਈਐਸਟ ਰਿਵਿਊ ਦੇ ਨਾਲ ਹੈ with a good service effect. ਜਿਹੜੇ ਵੀ ਕਸਟਮਰ ਇੱਥੇ ਆਉਂਦੇ ਆ, ਉਹ ਇਹੀ ਰਹਿੰਦਾ ਕਿ ਹਾਂ, ਕਸਟਮਰ ਐਕਸਪੀਰੀਅੰਸ ਕਿੱਦਾਂ ਦਾ ਹੈ, ਉਹ ਮੈਟਰ ਕਰਦਾ ਹੈ ਸਟੋਰ ਦੇ ਲਈ ਦਾ। ਆਪਾਂ ਉਹਦੇ ਵਿੱਚ ਹੀ ਡੀਲ ਕਰਦੇ ਆ ਬੇਸਿਕਲੀ, ਕਿਉਂਕਿ ਕਸਟਮਰ ਐਕਸਪੀਰੀਅੰਸ ਅੱਛਾ ਹੋਣਾ, ਕਸਟਮਰ ਆਪੇ ਬਣਦੇ ਆ। ਇੱਕ ਵਰਡ ਆਫ ਮਾਊਥ ਚੱਲਦਾ, ਉਹ ਉਹਦੇ ਨਾਲ ਆਪਾਂ ਕਨੈਕਟ ਰੱਖਦੇ ਆ।
ਵਿਊ ਜਿਹੜਾ ਆ ਇਹਦਾ, ਉਹ ਤੁਸੀਂ ਸੁਣ ਲਿਆ ਕਿ ਕੀ ਡਿਫਰੈਂਸ ਹੈਗੀ ਆ, ਤੇ ਸਟੋਰ ਬਾਰੇ ਵੀ ਜਿਹੜੀ ਉਹਨਾਂ ਨੇ ਚਰਚਾ ਕਰ ਦਿੱਤੀ ਆ ਕਿ ਕਿਸ ਤਰੀਕੇ ਨਾਲ ਆਫਰਸ ਜਿਹੜੀਆਂ ਦਿੱਤੀਆਂ ਜਾ ਰਹੀਆਂ, ਕਿਉਂਕਿ ਅੱਜ ਲਾਂਚ ਹੋਇਆ ਆਈਫੋਨ ਸੋਲਾਂ। ਕੈਮਰਾਮੈਨ ਸਿਕੰਦਰ ਦੇ ਨਾਲ ਮੈਂ ਜਸਪ੍ਰੀਤ ਸਿੰਘ, PTC News, Chandigarh.